ਫਿਰੋਜ਼ਪੁਰ ਦੇ ਫਰਾਂਸਿਸ ਨਿਊਟਨ ਮਿਸ਼ਨ ਹਸਪਤਾਲ 'ਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿੱਥੇ ਤਿੰਨ ਗੱਡੀਆਂ 'ਚ ਆਏ ਹਥਿਆਰਬੰਦ ਨੌਜਵਾਨਾਂ ਨੇ ਹਸਪਤਾਲ ਦੀ ਤੋੜ-ਫੋੜ ਕਰ ਦਿੱਤੀ, ਜਿਸ ਕਾਰਨ ਹਸਪਤਾਲ 'ਚ ਇਲਾਜ ਕਰਵਾਉਣ ਆਏ ਮਰੀਜ਼ਾਂ ਅਤੇ ਡਾਕਟਰਾਂ 'ਚ ਸਹਿਮ ਦਾ ਮਾਹੌਲ ਪਾਇਆ ਗਿਆ। ਗੁੰਡਾਗਰਦੀ ਦੀ ਇਹ ਪੂਰੀ ਵਾਰਦਾਤ CCTV footage 'ਚ ਕੈਦ ਹੋ ਗਈ। ਜਾਣਕਾਰੀ ਮੁਤਾਬਕ ਇਹਨਾਂ ਨੌਜਵਾਨਾਂ ਵੱਲੋਂ ਪੂਰੇ ਹਸਪਤਾਲ ਦੀ ਤੋੜ-ਫੋੜ ਕੀਤੀ ਗਈ ਅਤੇ ਨਾਲ ਹੀ ਮਰੀਜ਼ਾਂ ਉੱਪਰ ਵੀ ਹਮਲਾ ਕੀਤਾ ਗਿਆ।
ਤਕਰੀਬਨ ਚਾਰ ਤਿੰਨ ਚਾਰ ਮੁੰਡੇ ਤੇ ਲੇਡੀਜ਼ ਨੇ ਆ ਕਰਕੇ ਕੈਜੁਅਲਟੀ ਦੇ ਵਿੱਚ ਆ ਕਰਕੇ ਉੱਥੇ ਦੇ ਸਟਾਫ ਦੇ ਨਾਲ ਅ, ਗੱਲਬਾਤ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਅ, ਕੋਈ ਪੇਸ਼ੈਂਟ ਉਹਨਾਂ ਦਾ ਡਿਲੀਵਰੀ ਕੇਸ ਸੀਗਾ ਜਿਹੜਾ ਰੈਫਰ ਕੀਤਾ ਗਿਆ, ਰੀਨਾ ਨਾਂ ਦੀ ਪੇਸ਼ੈਂਟ ਸੀਗੀ, ਉਹਦਾ ਕੇਸ ਐਮਰਜੈਂਸੀ 'ਚ ਆਇਆ, ਉਹਨੂੰ ਐਮਰਜੈਂਸੀ 'ਚ ਹੈਂਡਲ ਕੀਤਾ ਗਿਆ। ਉਸ ਤੋਂ ਬਾਅਦ ਉਹਨੂੰ ਫਰਦਰ ਟਰੀਟਮੈਂਟ ਵਾਸਤੇ ਫਰੀਦਕੋਟ ਰੈਫਰ ਕੀਤਾ ਗਿਆ। ਔਰ ਉਹਦੇ ਮਾਮਲੇ 'ਚ ਉਹ ਕਹਿੰਦੇ ਸੀ ਕਿ ਵੀ ਬਾਰਾਂ ਵਜੇ ਰਾਤੀ ਉਹ ਪੂਰੀ ਤਿਆਰੀ ਦੇ ਨਾਲ ਆਪਣੇ ਆਏ ਗੱਡੀਆਂ ਦੇ ਵਿੱਚ ਤੇ ਉਹਨਾਂ ਨੇ ਕਿਹਾ ਕਿ ਡਾਕਟਰ ਨੂੰ ਹੁਣੇ ਪੇਸ਼ ਕਰੋ। ਜਿਹੜੇ ਔਨ ਔਨ ਡਿਊਟੀ ਸੀਗਾ ਸਟਾਫ, ਉਹਨਾਂ ਨੇ ਦੱਸਿਆ ਕਿ ਵੀ ਡਾਕਟਰ ਸਵੇਰੇ ਅਵੇਲੇਬਲ ਹੋ ਜਾਣਗੇ, ਤੁਸੀਂ ਸਵੇਰੇ ਆ ਕੇ ਉਹਨਾਂ ਨਾਲ ਪੂਰੀ ਡਿਸਕਸ਼ਨ ਕਰ ਸਕਦੇ ਹੋ, ਜੋ ਗੱਲਬਾਤ ਕਰਨੀ ਹੈ ਉਹ ਸਾਰੀ ਦੀ ਸਾਰੀ ਸੈਟਲ ਕਰ ਸਕਦੇ ਹੋ। ਉਹਦੇ ਤੋਂ ਬਾਅਦ ਉਹਨਾਂ ਨੇ ਅ, ਸ਼ੋਰ ਮਚਾ ਕਰਕੇ ਤੋੜ ਫੋੜ ਸ਼ੁਰੂ ਕੀਤੀ। ਅ, ਪੂਰੇ ਐਮਰਜੈਂਸੀ ਵਾਰਡ ਤੋਂ ਲੈ ਕੇ ਦੂਸਰੇ ਐਮਰਜੈਂਸੀ ਵਾਰਡਸ ਤੱਕ ਸਾਰਿਆਂ 'ਤੇ ਸ਼ੀਸ਼ੇ ਤੋੜੇ, ਪ੍ਰਾਈਵੇਟ ਵਾਰਡਸ ਦੇ ਸ਼ੀਸ਼ੇ ਤੋੜੇ ਤੇ ਜਿਹੜਾ ਸਟਾਫ ਸੀ ਉਹਨਾਂ ਦੇ ਉੱਤੇ ਵੀ ਉਹਨਾਂ ਨੇ ਹਮਲਾ ਕੀਤਾ। ਅ, ਜੋ ਸਾਡਾ ਔਨ ਡਿਊਟੀ ਗਾਰਡ ਸੀਗਾ, ਸਿਕਿਉਰਿਟੀ ਗਾਰਡ, ਉਹਨੂੰ ਵੀ ਉਹਨਾਂ ਨੇ ਮਾਰਪੀਟ ਕੀਤੀ ਉਹਦੇ ਨਾਲ ਵੀ।
ਹਸਪਤਾਲ ਦੇ ਸਿਕਿਉਰਿਟੀ ਗਾਰਡ ਦਾ ਕਹਿਣਾ ਹੈ ਕਿ ਰਾਤ ਦੇ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਪੰਜ ਔਰਤਾਂ ਅਤੇ ਤਿੰਨ ਆਦਮੀਆਂ ਨੇ ਹਸਪਤਾਲ ਵਿੱਚ ਹਥਿਆਰਾਂ ਨਾਲ ਹਮਲਾ ਕੀਤਾ ਅਤੇ ਰੋਕਣ ਦੇ ਬਾਵਜੂਦ ਉਹ ਹਸਪਤਾਲ ਵਿੱਚ ਭੰਨਤੋੜ ਕਰਦੇ ਰਹੇ।
ਤੁਹਾਡੀ ਡਿਊਟੀ ਕਿੰਨੇ ਤੋਂ ਕਿੰਨੇ ਹੁੰਦੀ ਹੈ?
ਸੱਤ ਤੋਂ ਸੱਤ ਜੀ।
ਅੱਛਾ, ਕੀ ਗੱਲ ਹੋਈ ਸੀ ਰਾਤੀ?
ਰਾਤੀ ਇਹ ਆਏ ਤੇ ਪੰਜ ਚਾਰ ਜਨਾਨੀਆਂ ਸੀ, ਤਿੰਨ ਚਾਰ, ਇਹ ਸਾਢੇ ਗਿਆਰਾਂ ਨਾਲੋਂ ਪੌਣੇ ਬਾਰਾਂ ਦੇ ਕਰੀਬ ਆਏ ਇੱਥੇ।
ਕਿੰਨੇ ਕੁ ਵਜੇ ਦੀ ਗੱਲ ਹੈ? ਅੱਛਾ ਜੀ।
ਕਿੰਨੇ ਜਣੇ ਸੀ ਟੋਟਲ?
ਉਸ ਟਾਈਮ ਤਾਂ ਹੈਗੇ ਸੀ ਚਾਰ ਪੰਜ ਜਨਾਨੀਆਂ ਸੀ, ਤਿੰਨ ਬੰਦੇ ਸੀ ਉਸ ਟਾਈਮ 'ਤੇ।
ਅੱਛਾ ਜੀ।
ਸਿੱਧੇ ਅੰਦਰ ਆ ਗਏ, ਸੀ ਆਰ ਦੇ ਵਿੱਚ ਆ ਗਏ ਆ। ਇੱਥੇ ਆਣ ਕੇ ਤੇ ਇਹਨਾਂ ਨੇ ਹੰਗਾਮਾ ਸ਼ੁਰੂ ਕਰਤਾ ਜੀ। ਅਸੀਂ ਆਣ ਕੇ ਰੋਕਿਆ ਵੀ ਤੂੰ ਬਹਿ ਕੇ ਗੱਲ ਕਰੋ ਸਾਡੇ ਨਾਲ, ਦੱਸੋ ਤੁਹਾਡੀ ਗੱਲ ਕਰਵਾ ਦਿੰਦੇ, ਹੋਇਆ ਕੀ ਆ, ਸਾਨੂੰ ਕੋਈ ਪਤਾ ਲੱਗੇ। ਕਹਿੰਦੇ ਨਹੀਂ, ਸਾਡੀ ਜਨਾਨੀ ਇਸ ਤਰ੍ਹਾਂ ਮਾਰਤੀ, ਫਲਾਨ ਕਰਤਾ ਜੀ ਇਹਨਾਂ ਨੇ।
ਅੱਛਾ।
ਤੇ ਫਿਰ ਇਹ ਰੁਕੇ ਹੀ ਨਹੀਂ ਗਏ। ਲੇਡੀਜ਼ ਬਹੁਤ ਰੌਲਾ ਪਾਇਆ ਉਹਨਾਂ ਨੇ, ਸਾਡੀ ਕੋਈ ਗੱਲ ਸੁਣੀ ਨਹੀਂ ਇਹਨਾਂ ਕਿਸੇ ਨੇ।
ਬੰਦੇ ਕੌਣ ਸੀ ਉਹ?
ਬੰਦੇ ਹੁਣ ਆਪਾਂ ਨਾ ਪਹਿਲਾਂ ਇਹਨਾਂ ਨੂੰ ਪੇਸ਼ੈਂਟ ਦਾਖਲ ਸੀ, ਦੱਸਦੇ ਸਾਡਾ ਲੇਡੀਜ਼ ਨੂੰ ਬੱਚਾ ਹੋਣ ਵਾਲਾ ਸੀ।
ਅੰਦਰ ਅੰਦਰ ਅੰਦਰ।
ਉਹਨਾਂ ਜੀ ਉੱਥੋਂ ਦਾ ਆਪਣਾ ਜਿਹੜਾ ਸਿਕਿਉਰਿਟੀ ਗਾਰਡ ਸੀਗਾ ਮਿਸ਼ਨ hospital ਦਾ, ਉਹਦੀ ਸਟੇਟਮੈਂਟ ਤੇ ਅਸੀਂ ਜਿਹੜੀ ਆ ਕੇਸ ਰਜਿਸਟਰ ਕਰ ਰਹੇ ਆ, ਕਿਉਂਕਿ ਸਾਨੂੰ ਇਹ ਪਤਾ ਲੱਗਿਆ ਸੀ ਅਹ, ਮੁੱਢਲੀ ਤਫਤੀਸ਼ ਤੋਂ ਵੀ ਜੇ ਕੋਈ ਰੀਨਾ ਨਾਂ ਦੀ ਲੜਕੀ ਸੀਗੀ ਜਿਹੜੀ ਕਿ ਇੱਥੇ ਮਿਸ਼ਨ hospital ਡਿਲੀਵਰੀ ਕੇਸ ਲਈ ਆਈ ਸੀ।
ਉਹ ਜਦੋਂ ਉਹਦਾ ਕੇਸ ਕੀਤਾ, ਉਹ ਸ਼ਾਇਦ ਉਹ ਉਹ ਡਿਊਰਿੰਗ ਜਿਹੜਾ ਡਿਲੀਵਰੀ ਪ੍ਰੋਸੈਸ ਉਹ ਥੋੜ੍ਹੀ ਸੀਰੀਅਸ ਹੋ ਗਈ ਤੇ ਉਹਦੇ ਕਰਕੇ ਜਿਹੜਾ ਆਪਣਾ ਉਹਨੂੰ ਰੈਫਰ ਕਰਤਾ। ਤੇ ਇਹਨਾਂ ਉਹਦੇ ਵਾਰਸਾਂ ਨੂੰ ਇਹ ਸੀ ਪਤਾ ਨਹੀਂ ਡਾਕਟਰਾਂ ਦੀ ਨੈਗਲੀਜੈਂਸ ਆ, ਤੇ ਉਹ ਥੋੜ੍ਹਾ ਇਸ ਗਲਤਫਹਿਮੀ ਦੇ ਵਿੱਚ ਹੀ ਇਹ ਸਾਰਾ ਹੋਇਆ। ਬਾਕੀ ਇਹ ਕਰ ਰਹੇ, ਕਾਰਵਾਈ ਕਰ ਰਹੇ ਆ।
ਸਰ ਉਹਨਾਂ ਵੱਲੋਂ ਵੀ ਕੋਈ ਦਰਖਾਸਤ ਆਈ ਜੀ ਕੁੜੀ ਵਾਲਿਆਂ ਪਾਸੋਂ?
ਸਰ
ਉਹ ਦੇਖ ਰਹੇ ਸਾਡੇ ਇਹ ਅਸੀਂ ਕਰ ਰਹੇ ਆ, ਪੜਤਾਲ ਕਰ ਰਹੇ ਹੈਗੇ ਆ।
ਸਰ CCTV footage ਤੋਂ ਵੀ ਉਹਨਾਂ ਨੂੰ ਪਛਾਣ ਕੀਤੀ ਜਾ ਰਹੀ ਹੈ?
ਉਹ ਲਵਾਂਗੇ, ਸਾਰੀ ਲਵਾਂਗੇ ਅਸੀਂ, ਜੋ ਵੀ ਹੈਗੀ ਆ ਨਾ ਲਵਾਂਗੇ।
ਠੀਕ ਹੈ।
ਦੱਸਿਆ ਜਾ ਰਿਹਾ ਹੈ ਕਿ ਹਮਲਾ ਕਰਨ ਵਾਲੇ ਵਿਅਕਤੀਆਂ ਦਾ ਕੋਈ ਮਰੀਜ਼ ਹਸਪਤਾਲ ਵਿੱਚ ਪਹਿਲਾਂ ਦਾਖਲ ਸੀ। ਹਸਪਤਾਲ ਵੱਲੋਂ ਇਲਾਜ ਵਿੱਚ ਵਰਤੀ ਕੁਤਾਹੀ ਦੇ ਚੱਲਦੇ ਗੁੱਸੇ ਵਿੱਚ ਆ ਕੇ ਇਸ ਘਟਨਾ ਨੂੰ ਇਹਨਾਂ ਲੋਕਾਂ ਵੱਲੋਂ ਅੰਜਾਮ ਦਿੱਤਾ ਗਿਆ। ਬਹਰਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਫਿਰੋਜ਼ਪੁਰ ਤੋਂ ਬੌਬੀ ਖੁਰਾਨਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।